ਸ਼ਕਤੀ ਸੇਵਾ ਦਲ ਸਮਾਣਾ ਵੱਲੋਂ ਹਰ ਸਾਲ ਨਵਰਾਤਰਿਆਂ ਵਿੱਚ ਮਾਤਾ ਮਨਸਾ ਦੇਵੀ ਵਿਖੇ ਲੰਗਰ ਲਾਇਆ ਜਾਂਦਾ ਹੈ। ਇਸ ਸਾਲ ਉਨਤਾਲੀਵਾਂ ਭੰਡਾਰਾ ਲਗਾਇਆ ਜਾ ਰਿਹਾ ਹੈ, ਜਿਸ ਲਈ ਅੱਜ ਦੇ ਟਰੱਕ ਦੇ ਰਾਸ਼ਨ ਰਵਾਨਾ ਕੀਤੇ ਗਏ, ਜਿਸ ਨੂੰ ਹਰੀ ਝੰਡੀ ਦੇ ਕੇ ਸਾਬਕਾ ਨਗਰ ਕੌਂਸਲ ਦੇ ਪ੍ਰਧਾਨ ਕਪੂਰ ਚੰਦ ਬਾਂਸਲ ਵੱਲੋਂ ਰਵਾਨਾ ਕੀਤਾ ਗਿਆ। ਇਸ ਮੌਕੇ ਸੇਵਾ ਸ਼ਕਤੀ ਦਲ ਦੇ ਸਰਪ੍ਰਸਤ ਰਮੇਸ਼ਵਰ ਦਾਸ ਮਿਸ਼ਰਾ ਤੇ ਰਜਤ ਗੋਇਲ ਨੇ ਦੱਸਿਆ ਕਿ ਨਰਾਤਿਆਂ 'ਚ ਮਾਤਾ ਮਨਸਾ ਦੇਵੀ ਵਿਖੇ ਭੰਡਾਰਾ ਲਾਇਆ ਜਾਂਦਾ ਹੈ। ਸਮਾਣਾ ਸ਼ਹਿਰ ਦੇ ਦਾਨੀ ਸੱਜਣਾ ਵੱਲੋਂ ਕੀਤੀ ਗਈ ਦਾਨ ਰਾਸ਼ੀ ਦੇ ਨਾਲ ਟਰੱਕ ਰਾਸ਼ਨ ਰਵਾਨਾ ਕੀਤੇ ਜਾ ਰਹੇ ਹਨ। ਅਸੀਂ ਸਾਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦੇ ਹਾਂ। ਇਸ ਮੌਕੇ ਸੇਵਾ ਕਰ ਰਹੇ ਰਮੇਸ਼ਵਰ ਦਾਸ ਮਿਸ਼ਰਾ, ਜੋ ਕਿ ਸਮਾਣਾ ਸ਼ਹਿਰ ਦੇ ਸਹਿਯੋਗੀਆਂ ਨਾਲ ਇਹ ਭੰਡਾਰਾ ਮਾਤਾ ਮਨਸਾ ਦੇਵੀ ਜਾ ਕੇ ਸ਼ਰਧਾਲੂਆਂ ਦੀ ਸੇਵਾ ਕਰਦੇ ਹਨ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਵੀ ਭੰਡਾਰਾ ਕਮੇਟੀ ਸਮਾਣਾ ਵੱਲੋਂ, ਜਿਹਦੇ ਸਾਡੇ ਸਰਪ੍ਰਸਤ ਰਮੇਸ਼ਰ ਦਾਸ ਜੀ ਮਿਸਰਾ ਮਾਜਰੀ ਵਾਲੇ, ਉਹਨਾਂ ਦੇ ਨਾਲ ਉਹਨਾਂ ਦੀ ਸਾਰੀ ਟੀਮ, ਸਾਰੇ ਮੈਂਬਰ ਸਾਹਿਬਾਨ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਮਨਸਾ ਦੇਵੀ ਮੰਦਿਰ ਤੇ ਭੰਡਾਰਾ ਲਾਉਣ ਜਾਣ ਵਾਸਤੇ ਜਾ ਰਹੇ ਨੇ। ਜਿੰਨਾ ਵੀ ਇਹਨਾਂ ਦਾ ਧੰਨਵਾਦ ਤੇ ਪ੍ਰਸ਼ੰਸਾ ਕੀਤੀ ਜਾਵੇ ਥੋੜੀ ਹੈ। ਆਪਣੇ ਤੌਰ ਤੇ ਸਾਰੇ ਕਮੇਟੀ ਮੈਂਬਰ ਰਲ ਕੇ ਇਹ ਭੰਡਾਰਾ ਲਾਉਂਦੇ ਨੇ। ਹਜ਼ਾਰਾਂ ਦੀ ਤਾਦਾਦ ਵਿੱਚ ਇਹਨਾਂ ਦਾ ਸਮਾਣੇ ਸ਼ਹਿਰ ਦਾ ਭੰਡਾਰਾ ਛਕ ਕੇ ਜਾਂਦੇ ਨੇ ਅਤੇ ਸਮਾਣੇ ਸ਼ਹਿਰ ਦਾ ਇਹਨਾਂ ਨੇ ਨਾਮ ਉੱਚਾ ਕਰਿਆ ਹੈ। ਮਾਤਾ ਤੇ ਆਸ਼ੀਰਵਾਦ ਲੈਂਦੇ ਨੇ। ਇਸੇ ਤਰ੍ਹਾਂ ਮਨਸਾ ਦੇਵੀ ਮਾਤਾ ਨੂੰ ਮੈਂ ਅਰਦਾਸ ਕਰਦਾ ਕਿ ਸਾਡੇ ਸ਼ਹਿਰ ਤੇ ਖੁਸ਼ੀਆਂ ਭਰਿਆ, ਮਿਹਰ ਭਰਿਆ, ਸ਼ਾਂਤੀ ਭਰਿਆ ਹੱਥ ਰੱਖਿਓ ਤੇ ਇਹਨਾਂ ਦੀਆਂ ਮਨੋਕਾਮਨਾ ਸਾਰੇ ਸ਼ਹਿਰ ਦੀਆਂ ਪੂਰੀਆਂ ਕਰਿਓ। ਧੰਨਵਾਦ, ਜੈ ਮਾਤਾ ਦੀ।
ਮੈਂ ਰਜਤ ਗੋਇਲ ਸੀਏ ਮਿਸ਼ਰਾ ਜੀ ਦਾ ਪੋਤਾ, ਸ਼੍ਰੀ ਸ਼ਕਤੀ ਸੇਵਾ ਦਲ ਵੱਲੋਂ ਇਹ ਸਾਡਾ ਉਨਤਾਲੀਵਾਂ ਵਿਸ਼ਾਲ ਭੰਡਾਰਾ ਮਾਤਾ ਮਨਸਾ ਦੇਵੀ ਲਈ ਰਵਾਨਾ ਹੋ ਰਿਹਾ ਹੈ, ਜਿਨ੍ਹਾਂ ਦਾ ਅੱਜ ਤੱਕ ਦੇਖ ਰੇਖ ਦਾਦਾ ਜੀ ਵੱਲੋਂ, ਸ਼੍ਰੀ ਰਮੇਸ਼ਵਰ ਦਾਸ ਮਿਸ਼ਰਾ ਜੀ ਵੱਲੋਂ ਕੀਤੀ ਗਈ ਹੈ ਤੇ ਸਮੂਹ ਸਾਡੇ ਕਮੇਟੀ ਮੈਂਬਰਸ ਗਿਆਨਚੰਦ ਸ਼ਰਮਾ ਜੀ, ਬੰਮਣੇ ਵਾਲਾ ਪਰਿਵਾਰ, ਰਿਸ਼ੂ ਚੰਦ ਘਰਾਲੀ ਵਾਲੇ ਫਾਦਰ ਦਰਸ਼ਨ ਘਰਾਲੀ ਵਾਲੇ, ਇਹ ਸਾਰੇ ਸਾਡੇ ਮੈਂਬਰ ਸਾਹਿਬਾਨ ਨੇ ਤੇ ਸਾਰੇ ਸਮਾਨੇ ਦੇ ਸਹਿਯੋਗ ਦੇ ਨਾਲ ਇਹ ਸਾਡਾ ਭੰਡਾਰਾ ਲੱਗਦਾ ਆ ਰਿਹਾ ਹੈ, ਜਿਸ ਦੇ ਵਿੱਚ ਸਾਨੂੰ ਵਿਸ਼ੇਸ਼ ਤੌਰ ਤੇ ਸਹਿਯੋਗ ਸ਼੍ਰੀ ਸ਼੍ਰੀ ਸੁਰੇਸ਼ ਕੁਮਾਰ ਜੀ ਭੋਲਾ ਜਾਨਕੀ ਵਾਲੇ ਪਰਿਵਾਰ ਵੱਲੋਂ, ਮੋਨੂ ਜਾਨਕੀ ਵਾਲੇ ਵੱਲੋਂ, ਬਿੱਟੂ ਚੋਪੜਾ ਜੀ ਵੱਲੋਂ ਹਰ ਸਾਲ। ਤੇ ਸਾਡੇ ਮੁੱਖ ਅੱਜ ਸਾਡਾ ਮੁੱਖ ਮਹਿਮਾਨ ਅੱਜ ਦੇ ਸ਼੍ਰੀ ਕਪੂਰ ਚੰਦ ਬਾਂਸਲ ਜੀ, ਮਦਨ ਲਾਲ ਖਦਾਦਪੁਰ ਵਾਲੇ ਅੱਜ ਸਾਡੇ ਦੇ ਵਿੱਚ ਸਾਡੇ ਵਿੱਚ ਵਿਰਾਜਮਾਨ ਹੋਏ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ ਤੇ ਮਾਤਾ ਅੱਗੇ ਮਨੋਕਾਮਨਾ ਇਹੀ ਕਰਾਂਗੇ, ਜਿਨ੍ਹਾਂ ਨੇ ਜੋ ਆਪਣੀ ਯਥਾ ਸ਼ਕਤੀ ਅਨੁਸਾਰ ਦਾਨ ਦਿੱਤਾ ਹੈ, ਮਾਤਾ ਉਹ ਦਾਨ ਦਿਨ ਦੁੱਗਣੀ ਰਾਤ ਚੌਗੁਣੀ ਕਮਾਈ ਵਿੱਚ ਉੱਨਤੀ ਪਾਵੇ। ਜੈ ਮਾਤਾ ਦੀ।
ਅੱਜ ਉਨਤਾਲੀਵਾਂ ਲੰਗਰ ਮਹਾਮਾਈ ਮਨਸਾ ਦੇਵੀ ਜੀ ਤੇ ਸ੍ਰੀ ਰਮੇਸ਼ਵਰ ਦਾਸ ਜੀ ਮਿਸ਼ਰਾ ਉਹਨਾਂ ਦੀ ਰਹਿਨਮਾਈ ਹੇਠ ਉਨਤਾਲੀਵਾਂ ਲੰਗਰ ਲਗਾਉਣ ਜਾ ਰਹੇ ਹਾਂ। ਸਮੂਹ ਸਮਾਣਾ ਵਾਸੀਆਂ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਮੈਂ ਰਮੇਸ਼ਵਰ ਦਾਸ ਜੀ ਮਿਸ਼ਰਾ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਇਹ ਇੱਕ ਮਹੀਨਾ ਪਹਿਲਾਂ ਇਸ ਲੰਗਰ ਦੇ ਵਿੱਚ ਤਿਆਰੀਆਂ ਸ਼ੁਰੂ ਕਰ ਦਿੰਦੇ ਨੇ ਔਰ ਪੂਰੀ ਜੀ ਜਾਨ ਨਾਲ, ਮਿਹਨਤ ਨਾਲ ਇਹ ਲੰਗਰ ਨੂੰ ਹਰ ਤਰੀਕੇ ਨਾਲ ਉੱਥੇ ਜਾ ਕੇ ਲਗਾਉਂਦੇ ਨੇ। ਅਸੀਂ ਸਾਰੇ ਸੂ ਸੂ ਸਮਾਣਾ ਵੱਲੋਂ ਸਭ ਨੂੰ ਇਹ ਅਰਦਾਸ ਕਰਦਾ ਕਿ ਮਹਾਮਾਈ ਦੀ ਕਿਰਪਾ ਨਾਲ ਉਨਤਾਲੀਵਾਂ ਲੰਗਰ ਸਫਲਤਾਪੂਰਵਕ ਲੱਗੇ। ਧੰਨਵਾਦ, ਜੈ ਮਾਤਾ ਦੀ।